ਤੁਸੀਂ ਜੁੜੇ ਹੋ nirpakh post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਜੁੜੀ ਹੋਈ ਆ lorance bishnoi ਇੰਟਰਵਿਊ ਮਾਮਲੇ ਦੇ ਵਿੱਚ। ਦਰਅਸਲ ਇਸ ਨੂੰ ਲੈ ਕੇ ਤਾਜ਼ਾ ਅਪਡੇਟ ਇਹ ਹੈ ਕਿ mohali court ਦੇ ਵੱਲੋਂ ਹੁਣ police ਮੁਲਾਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਕਰਵਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਏਐਸਆਈ ਤੇ ਪੰਜ ਕਾਂਸਟੇਬਲ ਸ਼ਾਮਿਲ ਨੇ ਔਰ ਇਹਨਾਂ police ਮੁਲਾਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਹੋਏਗਾ ਜੇਲ੍ਹ ਇੰਟਰਵਿਊ ਮਾਮਲੇ ਦੇ ਵਿੱਚ। ਜ਼ਿਕਰਯੋਗ ਹੈ ਕਿ ਗੈਂਗਸਟਰ lorance bishnoi ਜਦੋਂ ਖਰੜ ਦੇ ਸੀਆਈ ਕੋਲ ਹਿਰਾਸਤ ਵਿੱਚ ਸਨ ਤਾਂ ਉਸ ਸਮੇਂ ਲਾਰੈਂਸ ਦੇ ਵੱਲੋਂ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਗਈ ਸੀ। ਜਿਨ੍ਹਾਂ ਮੁਲਾਜ਼ਮਾਂ ਦਾ ਟੈਸਟ ਹੋਏਗਾ ਹੁਣ ਇਸ ਮਾਮਲੇ ਦੇ ਵਿੱਚ, ਉਹਨਾਂ ਦੇ ਵਿੱਚ ਜਗਤਪਾਲ ਜੱਗੂ, ਏਐਸਆਈ ਮੁਖਤਿਆਰ ਸਿੰਘ, ਕਾਂਸਟੇਬਲ ਹੈ ਸਿਮਰਨਜੀਤ ਸਿੰਘ, ਕਾਂਸਟੇਬਲ ਹਰਪ੍ਰੀਤ ਸਿੰਘ, ਕਾਂਸਟੇਬਲ ਬਲਵਿੰਦਰ ਸਿੰਘ, ਸਤਨਾਮ ਸਿੰਘ ਤੇ ਅੰਮ੍ਰਿਤਪਾਲ ਸਿੰਘ ਦਾ ਪੋਲੀਗ੍ਰਾਫ ਟੈਸਟ ਹੋਏਗਾ। ਤੇ ਸੂਤਰਾਂ ਦੇ ਅਨੁਸਾਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜਿਹੜਾ ਟੈਸਟ ਹੈ ਅਗਲੇ ਹਫਤੇ ਹੋ ਸਕਦਾ ਹੈ। A D G P anti narcotics task force Nilabh Kishore ਸਰਕਾਰੀ ਵਕੀਲ ਨਾਲ ਮਿਲ ਕੇ ਅਦਾਲਤ ਦੇ ਵਿੱਚ ਪੇਸ਼ ਹੋਈ ਸੀ। ਉਹਨਾਂ ਦੇ ਵੱਲੋਂ S I Jagpal Jaggu, A S I Mukhtiar Singh, Simranjeet Singh, Harpreet Singh, Balwinder Singh ਤੇ ਸਤਨਾਮ ਸਿੰਘ ਤੇ ਕਾਂਸਟੇਬਲ ਅੰਮ੍ਰਿਤਪਾਲ ਦੇ ਪੋਲੀਗ੍ਰਾਫੀ ਟੈਸਟ ਦੀ ਇਜਾਜ਼ਤ ਮੰਗੀ ਗਈ ਸੀ। ਅਦਾਲਤ ਨੂੰ ਦੱਸਿਆ ਗਿਆ ਸੀ ਕਿ ਜਿਹੜੇ ਸਾਰੇ ਮੁਲਾਜ਼ਮ ਹੈ ਆਪਣੇ ਬਿਆਨ ਦੇ ਚੁੱਕੇ ਨੇ ਤੇ ਸਾਇੰਟੀਫਿਕ ਜਾਂਚ ਲਈ ਉਹਨਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਇਹਨਾਂ ਛੇ ਮੁਲਾਜ਼ਮਾਂ ਨੇ ਟੈਸਟ ਲਈ ਸਹਿਮਤੀ ਦੇ ਦਿੱਤੀ ਗਈ ਹੈ, ਜਿਸ ਦਾ ਲਿਖਤੀ ਬਿਆਨ ਵੀ ਦਰਜ ਕਰ ਲਿਆ ਗਿਆ ਹੈ ਤੇ ਅਦਾਲਤ ਨੇ ਦਲੀਲਾਂ ਸੁਣਨ ਤੋਂ ਬਾਅਦ ਇਨਵੈਸਟੀਗੇਸ਼ਨ ਅਫਸਰਾਂ ਨੂੰ ਨਿਯਮਾਂ ਦੇ ਅਨੁਸਾਰ ਟੈਸਟ ਕਰਵਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਪੋਲੀਗ੍ਰਾਫੀ ਟੈਸਟ ਹੁੰਦਾ ਕੀ ਹੈ? ਦਰਅਸਲ ਇਹ ਇੱਕ ਵਿਗਿਆਨਕ ਜਾਂਚ ਦਾ ਤਰੀਕਾ ਹੈ, ਜਿਸ ਦੇ ਵਿੱਚ ਮਰੀਜ਼ ਦੇ ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ, ਸਾਹ ਲੈਣ ਦੀ ਦਰ ਤੇ ਸਕਿਨ ਦੀ ਪਰਤ ਦੀ ਪ੍ਰਤੀਕਿਰਿਆ ਦਾ ਮਾਪ ਕੀਤਾ ਜਾਂਦਾ ਹੈ, ਜੋ ਕਿ ਉਹਨਾਂ ਦੇ ਸੱਚ ਜਾਂ ਝੂਠ ਬੋਲਣ ਤੇ ਅਸਰ ਕਰਦੀਆਂ ਨੇ। ਦਰਅਸਲ ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਨੂੰ lorance bishnoi ਦਾ ਜੇਲ੍ਹ ਦੇ ਵਿੱਚ ਇੰਟਰਵਿਊ ਕਰਵਾਇਆ ਗਿਆ ਸੀ, ਜਿਸ ਦੇ ਲਈ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਸਮੇਤ ਛੇ ਹੋਰ police ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਸੀ। ਇਹ ਇੰਟਰਵਿਊ ਲਗਭਗ ਡੇਢ ਸਾਲ ਬਾਅਦ ਇੱਕ ਟੀਵੀ ਚੈਨਲ ਤੇ ਚੱਲਿਆ ਸੀ, ਜੋ ਬਾਅਦ ਦੇ ਵਿੱਚ ਵਾਇਰਲ ਹੋ ਗਿਆ ਸੀ। ਤੇ ਜਿਹੜੇ ਸਸਪੈਂਡ ਹੋਣ ਵਾਲਿਆਂ ਦੇ ਵਿੱਚ D S P Gursher Singh Sandhu, special O P S L Mohali Simar Navneet, S I Reena, C I Kharar, S I Jagtpal Jaggu, A G T F S I Shaganjit Singh. ਤੁਸੀਂ ਜੁੜੇ ਹੋ nirpakh post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ, ਜੁੜੀ ਹੋਈ ਆ lorance bishnoi ਇੰਟਰਵਿਊ ਮਾਮਲੇ ਦੇ ਵਿੱਚ। ਦਰਅਸਲ ਇਸ ਨੂੰ ਲੈ ਕੇ ਤਾਜ਼ਾ ਅਪਡੇਟ ਇਹ ਹੈ ਕਿ mohali court ਦੇ ਵੱਲੋਂ ਹੁਣ police ਮੁਲਾਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਕਰਵਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ, ਜਿਸ ਦੇ ਵਿੱਚ ਇੱਕ ਏਐਸਆਈ ਤੇ ਪੰਜ ਕਾਂਸਟੇਬਲ ਸ਼ਾਮਿਲ ਨੇ ਔਰ ਇਹਨਾਂ police ਮੁਲਾਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਹੋਏਗਾ ਜੇਲ੍ਹ ਇੰਟਰਵਿਊ ਮਾਮਲੇ ਦੇ ਵਿੱਚ। ਜ਼ਿਕਰਯੋਗ ਹੈ ਕਿ ਗੈਂਗਸਟਰ lorance bishnoi ਜਦੋਂ ਖਰੜ ਦੇ ਸੀਆਈ ਕੋਲ ਹਿਰਾਸਤ ਵਿੱਚ ਸਨ ਤਾਂ ਉਸ ਸਮੇਂ ਲਾਰੈਂਸ ਦੇ ਵੱਲੋਂ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਗਈ ਸੀ। ਜਿਨ੍ਹਾਂ ਮੁਲਾਜ਼ਮਾਂ ਦਾ ਟੈਸਟ ਹੋਏਗਾ ਹੁਣ ਇਸ ਮਾਮਲੇ ਦੇ ਵਿੱਚ, ਉਹਨਾਂ ਦੇ ਵਿੱਚ ਜਗਤਪਾਲ ਜੱਗੂ, ਏਐਸਆਈ ਮੁਖਤਿਆਰ ਸਿੰਘ ਕਾਂਸਟੇਬਲ ਹੈ, ਸਿਮਰਨਜੀਤ ਸਿੰਘ ਕਾਂਸਟੇਬਲ, ਹਰਪ੍ਰੀਤ ਸਿੰਘ ਕਾਂਸਟੇਬਲ, ਬਲਵਿੰਦਰ ਸਿੰਘ, ਸਤਨਾਮ ਸਿੰਘ ਤੇ ਅੰਮ੍ਰਿਤਪਾਲ ਸਿੰਘ ਦਾ ਪੋਲੀਗ੍ਰਾਫ ਟੈਸਟ ਹੋਏਗਾ। ਤੇ ਸੂਤਰਾਂ ਦੇ ਅਨੁਸਾਰ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਜਿਹੜਾ ਟੈਸਟ ਹੈ ਅਗਲੇ ਹਫਤੇ ਹੋ ਸਕਦਾ ਹੈ। A D G P anti narcotics task force Nilabh Kishore ਸਰਕਾਰੀ ਵਕੀਲ ਨਾਲ ਮਿਲ ਕੇ ਅਦਾਲਤ ਦੇ ਵਿੱਚ ਪੇਸ਼ ਹੋਈ ਸੀ। ਉਹਨਾਂ ਦੇ ਵੱਲੋਂ S I Jagpal Jaggu, A S I Mukhtiar Singh, Simranjeet Singh, Harpreet Singh, Balwinder Singh ਤੇ ਸਤਨਾਮ ਸਿੰਘ ਤੇ ਕਾਂਸਟੇਬਲ ਅੰਮ੍ਰਿਤਪਾਲ ਦੇ ਪੋਲੀਗ੍ਰਾਫੀ ਟੈਸਟ ਦੀ ਇਜਾਜ਼ਤ ਮੰਗੀ ਗਈ ਸੀ। ਅਦਾਲਤ ਨੂੰ ਦੱਸਿਆ ਗਿਆ ਸੀ ਕਿ ਜਿਹੜੇ ਸਾਰੇ ਮੁਲਾਜ਼ਮ ਹੈ ਆਪਣੇ ਬਿਆਨ ਦੇ ਚੁੱਕੇ ਨੇ ਤੇ ਸਾਇੰਟੀਫਿਕ ਜਾਂਚ ਲਈ ਉਹਨਾਂ ਦੀ ਸਹਿਮਤੀ ਲੈਣੀ ਜ਼ਰੂਰੀ ਹੈ। ਇਹਨਾਂ ਛੇ ਮੁਲਾਜ਼ਮਾਂ ਨੇ ਟੈਸਟ ਲਈ ਸਹਿਮਤੀ ਦੇ ਦਿੱਤੀ ਗਈ ਹੈ, ਜਿਸ ਦਾ ਲਿਖਤੀ ਬਿਆਨ ਵੀ ਦਰਜ ਕਰ ਲਿਆ ਗਿਆ ਹੈ ਤੇ ਅਦਾਲਤ ਨੇ ਦਲੀਲਾਂ ਸੁਣਨ ਤੋਂ ਬਾਅਦ ਇਨਵੈਸਟੀਗੇਸ਼ਨ ਅਫਸਰਾਂ ਨੂੰ ਨਿਯਮਾਂ ਦੇ ਅਨੁਸਾਰ ਟੈਸਟ ਕਰਵਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਪੋਲੀਗ੍ਰਾਫੀ ਟੈਸਟ ਹੁੰਦਾ ਕੀ ਹੈ? ਦਰਅਸਲ ਇਹ ਇੱਕ ਵਿਗਿਆਨਕ ਜਾਂਚ ਦਾ ਤਰੀਕਾ ਹੈ, ਜਿਸ ਦੇ ਵਿੱਚ ਮਰੀਜ਼ ਦੇ ਦਿਲ ਦੀ ਧੜਕਣ, ਬਲੱਡ ਪ੍ਰੈਸ਼ਰ, ਸਾਹ ਲੈਣ ਦੀ ਦਰ ਤੇ ਸਕਿਨ ਦੀ ਪਰਤ ਦੀ ਪ੍ਰਤੀਕਿਰਿਆ ਦਾ ਮਾਪ ਕੀਤਾ ਜਾਂਦਾ ਹੈ, ਜੋ ਕਿ ਉਹਨਾਂ ਦੇ ਸੱਚ ਜਾਂ ਝੂਠ ਬੋਲਣ ਤੇ ਅਸਰ ਕਰਦੀਆਂ ਨੇ। ਦਰਅਸਲ ਤਿੰਨ ਅਪ੍ਰੈਲ ਦੋ ਹਜ਼ਾਰ ਬਾਈ ਨੂੰ lorance bishnoi ਦਾ ਜੇਲ੍ਹ ਦੇ ਵਿੱਚ ਇੰਟਰਵਿਊ ਕਰਵਾਇਆ ਗਿਆ ਸੀ, ਜਿਸ ਦੇ ਲਈ ਸਰਕਾਰ ਨੇ ਵੱਡੀ ਕਾਰਵਾਈ ਕਰਦਿਆਂ ਡੀਐਸਪੀ ਗੁਰਸ਼ੇਰ ਸਿੰਘ ਸੰਧੂ ਸਮੇਤ ਛੇ ਹੋਰ police ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਸੀ। ਇਹ ਇੰਟਰਵਿਊ ਲਗਭਗ ਡੇਢ ਸਾਲ ਬਾਅਦ ਇੱਕ ਟੀਵੀ ਚੈਨਲ ਤੇ ਚੱਲਿਆ ਸੀ, ਜੋ ਬਾਅਦ ਦੇ ਵਿੱਚ ਵਾਇਰਲ ਹੋ ਗਿਆ ਸੀ। ਤੇ ਜਿਹੜੇ ਸਸਪੈਂਡ ਹੋਣ ਵਾਲਿਆਂ ਦੇ ਵਿੱਚ D S P Gursher Singh Sandhu, special O P S L Mohali Simar Navneet, S I Reena, C I Kharar, S I Jagatpal Jaggu, A G T F, S I Shaganjit Singh.